ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇਹ ਦਵਾਈ soil Life Gold ਤੇ ਨਾਲ crop N, ਜੋ ਦਵਾਈ ਆਪਾਂ ਝੋਨੇ ਵਿੱਚ ਰਿਪੀਟ ਦੂਸਰੀ ਵਾਰ ਪਾਉਣ ਲੱਗੇ ਹਾਂ। ਜਿਵੇਂ ਕਿ ਆਪਾਂ ਪਹਿਲੀ ਵਾਰ urea ਖਾਦ ਦੇ ਨਾਲ ਇਹ ਦਵਾਈਆਂ ਮਿਕਸ ਕਰਕੇ ਤਾਂ ਆਪਾਂ ਰੇਤੇ 'ਚ ਪੂਰੀ ਤਰ੍ਹਾਂ ਰਲਾ ਕੇ ਪਾਈ ਸੀ, ਤਾਂ ਦੂਸਰੀ ਵਾਰ ਦੁਬਾਰਾ ਆਪਾਂ ਇਹ ਦਵਾਈਆਂ ਪਾਉਣ ਲੱਗੇ ਹਾਂ। ਤਾਂ ਦਵਾਈ ਉਹ ਜਿਹੜੀ ਪਹਿਲੀ ਵਾਰ ਆਪਾਂ ਪਾਈ ਆ, ਤਕਰੀਬਨ ਆਪਾਂ ਨੂੰ ਦਿਨ ਹੋ ਗਏ ਆ 10 ਦਿਨ ਪੂਰੇ, 10ਵੇਂ ਦਿਨ ਦੁਬਾਰਾ ਆਪਾਂ ਰਿਪੀਟ ਦਵਾਈ ਇਹ ਪਾਉਣ ਲੱਗੇ ਹਾਂ। ਤਾਂ ਝੋਨੇ ਦੀ ਜੋ ਕੁਆਲਿਟੀ ਰਹੀ ਆ ਪਿਛਲੇ ਦਿਨਾਂ ਦੇ ਵਿੱਚ, ਬਹੁਤ ਹੀ ਵਧੀਆ ਹੁਣ ਤੱਕ ਝੋਨਾ ਆਪਣਾ ਹੈਗਾ ਆ। ਤਾਂ ਇੱਕ ਸਾਈਡ ਆਪਾਂ ਜੋ
ਦੋਸਤੋ, ਇਹ ਬਹੁਤ ਵਧੀਆ ਕੰਪਨੀ ਦੀ ਦਵਾਈ ਆ, ਕਿਉਂਕਿ ਮੈਂ ਮੰਨਦਾ ਨਹੀਂ ਹੁੰਦਾ ਸੀ ਵੀ ਇੰਨੀ ਵਧੀਆ ਹੋਊਗੀ, ਕਿਉਂਕਿ ਮੈਂ ਇਸ ਕਿੱਲੇ ਦੇ ਵਾਸਤੇ ਇੱਕ ਸਪੈਸ਼ਲ ਰਿਜ਼ਲਟ ਲੈ ਰਿਹਾ। ਜਿਹੜੀ ਮੈਂ ਦੂਸਰੇ ਵਾਹਨ ਦੇ ਵਿੱਚ ਪਾਈ ਆ, ਉਹ ਮੈਂ ਦੂਸਰੀਆਂ ਦਵਾਈਆਂ ਪਾ ਰਿਹਾ। ਇੱਕ ਕਿੱਲੇ ਦੇ ਵਿੱਚ ਮੈਂ ਇਹ ਯੂਜ਼ ਕਰਦਾ ਪਿਆ ਤੇ ਇਹਦੇ ਨਾਲ ਉਹਦੇ ਨਾਲੋਂ ਕੁਆਲਿਟੀ ਬਹੁਤ ਵਧੀਆ। ਇਸ ਜਿਹੜੀ ਆਹ ਦਵਾਈ ਪਾਈ, ਇਹਦੇ ਝੋਨੇ ਦਾ ਬਹੁਤ ਵਧੀਆ ਫਰਕ ਆ ਉਹਦੇ ਨਾਲ। ਉਹਦਾ ਹੌਲਾ ਖੜਾ ਹੈ, ਇਹ ਜਿਹੜੀ ਦਵਾਈ ਪਾਈ ਬਹੁਤ ਵਧੀਆ ਖੜਾ ਹੈ। ਅਗਾਂਹ ਤੋਂ ਅੱਜ ਮੈਂ ਕਿੱਲੇ ਦੀ ਪਾਈ, ਅਗਾਂਹ ਮੇਰੇ ਕੋਲ 3 ਕਿੱਲੇ 4 ਹੈਗੇ ਨੇ, ਮੈਂ ਸਾਰੀ ਦਵਾਈ ਇਹੋ ਹੀ ਯੂਜ਼ ਕਰਿਆ ਕਰਾਂਗਾ।
ਤਾਂ ਦੋਸਤੋ, ਤੁਸੀਂ ਸੁਣਿਆ ਹੀ ਹੈ ਕਿ ਇਸ ਵੀਰ ਨੂੰ ਆਪਾਂ ਪਿਛਲੇ 1-1.5 ਸਾਲ ਤੋਂ ਹੀ ਫਸਲ ਦੇ ਵਿੱਚ ਦਵਾਈਆਂ ਇਹ ਯੂਜ਼ ਕਰਵਾਉਂਦੇ ਆਏ ਆ, ਪਰ ਉਹਦੇ 'ਚ ਕੀ ਰਹਿੰਦਾ ਆ ਕਿ ਆਪਾਂ ਕੰਪਲੀਟ ਟਰੀਟਮੈਂਟ ਨਾ ਕਰਕੇ ਜ਼ਮੀਨ ਦਾ, ਤਾਂ ਜਿਹਦੇ ਕਰਕੇ ਆਪਾਂ ਨੂੰ 19-21 ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਆ। ਪਰ ਇਸ ਵਾਰ ਆਪਾਂ ਕੰਪਲੀਟ ਹੀ ਟਰੀਟਮੈਂਟ ਇਹਨਾਂ ਦਵਾਈਆਂ ਨਾਲ ਸ਼ੁਰੂ ਕੀਤਾ ਆ ਪੂਰੇ 1 ਕਿੱਲੇ ਤੇ। ਤਾਂ ਨਾਲ ਜਿਹੜੀ ਜ਼ਮੀਨ ਆ, ਉਹਦੇ ਤੇ ਇਹ ਆਪਦੀਆਂ ਪੈਸਟੀਸਾਈਡ ਤੋਂ ਲੈ ਕੇ ਦਵਾਈਆਂ, ਕਲੋਰੋ, DAP, zinc ਤੇ ਹੋਰ ਕਾਫੀ ਕੁਝ ਪਾ ਰਹੇ ਆ। ਤਾਂ ਪਹਿਲੀ ਖਾਦ ਵਿੱਚ ਹੀ ਇਹਨਾਂ ਨੇ ਜੋ ਦਵਾਈਆਂ ਅਲੱਗ ਝੋਨੇ ਨੂੰ ਪਾਈ ਆ ਉਹਦੇ 'ਚ, ਤੇ ਆਪਾਂ ਇਹ ਦਵਾਈਆਂ urea ਦੇ ਨਾਲ ਮਿਕਸ ਕਰਵਾ ਕੇ ਪਵਾਈ ਆ, ਤਾਂ ਕਾਫੀ ਵਧੀਆ ਝੋਨਾ ਰਿਹਾ। ਵੀਰ ਦੇ ਮੂੰਹੋਂ ਤੁਸੀਂ ਸੁਣਿਆ ਹੀ ਹੈ। ਤੇ ਹੁਣ ਤੁਹਾਨੂੰ ਦਵਾਈ ਦਿਖਾਉਂਦੇ ਆ ਕਿ ਇਸ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਦੇ ਆ ਤੇ ਕਿੱਦਾਂ ਫਿਰ ਆਪਾਂ ਖਾਦ ਦੇ ਵਿੱਚ ਇਹਨੂੰ ਮਿਲਾ ਕੇ ਤੇ ਛੱਟਾ ਦਿੰਦੇ ਆ, ਕਿਉਂਕਿ ਪਿਛਲੀ ਵਾਰ ਆਪਾਂ ਪੂਰੀ ਵੀਡੀਓ ਆਪਾਂ ਬਣਾ ਨਹੀਂ ਪਾਏ। ਤਾਂ ਇਸ ਵਾਰ ਅਗਰ ਜੇ ਤਾਂ ਦਿਨ ਪੂਰਾ ਕਲੀਅਰ ਹੋਇਆ ਤਾਂ ਆਪਾਂ ਅੱਜ ਇਹ ਵੀ ਆਪਾਂ ਦਿਖਾਵਾਂਗੇ ਤੁਹਾਨੂੰ। ਤਾਂ ਦੇਖਦੇ ਹਾਂ ਪਹਿਲਾਂ ਦਵਾਈ ਕਿੱਦਾਂ ਮਿਲਾਉਂਦੇ ਆਪਾਂ। ਇਹ ਪੂਰੀ, ਇਹ ਪੂਰੀ ਪਾਣੀ। ਤਾਂ ਇਹ 1.5 ਲੀਟਰ ਦਵਾਈ ਆਪਣੇ, ਹਾਂ, 1.5 ਲੀਟਰ ਇਹ ਦਵਾਈ ਆਪਣੇ ਕੋਲ ਰਹੇਗੀ। Soil Life Gold ਜੋ ਪੂਰਾ 1 ਲੀਟਰ ਆਪਾਂ ਪਾਵਾਂਗੇ ਤੇ ਨਾਲ crop N ਪਈ ਆ, ਜੋ ਆਪਾਂ ਪਹਿਲੀ ਵਾਰ ਬੋਤਲ ਦੇ ਵਿੱਚੋਂ ਅੱਧੀ ਪਾਈ ਸੀ ਤੇ ਬਚਦੀ ਦਵਾਈ ਹੁਣ ਆਪਾਂ ਦੁਬਾਰਾ ਪਾਉਣ ਲੱਗੇ ਹਾਂ। ਤੇ ਇੱਧਰ ਖਾਦ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ, ਗੱਟੇ ਦੇ ਵਿੱਚੋਂ ਖਾਦ ਕੱਢੀ ਆ ਤੇ ਜੋ ਬਚਦੀ ਖਾਦ ਆ, ਇਹ ਆਪਾਂ ਇੱਕ ਸਾਈਡ ਤੇ ਕਰ ਦਿੱਤੀ ਆ। ਤਾਂ ਜਦੋਂ ਪਹਿਲੀ ਵਾਰ ਕੀਤਾ, ਇੱਦਾਂ ਟਰੀਟਮੈਂਟ ਕੀਤਾ ਆ ਖਾਦ ਇਸ ਤਰੀਕੇ ਨਾਲ, ਤੇ ਬਾਕੀ ਗੱਟੇ ਚੋਂ ਕੱਢ ਕੇ ਤੇ ਐਦਾਂ ਇੱਕੋ ਬਰਤਨ ਦੇ ਵਿੱਚ ਆਪਾਂ ਦਵਾਈ ਮਿਕਸ ਕਰ ਲਈ ਸੀ। ਜਿੱਦਾਂ ਕਿ ਹੁਣ ਵੀਰਾ ਦਵਾਈ ਮਿਲਾ ਰਿਹਾ। ਤੇ ਇੱਦਾਂ ਕਰਨ ਦੇ ਨਾਲ ਫਸਲ ਦੀ ਆਪਣੀ ਜੋ ਪੈਦਾਵਾਰ ਲਗਭਗ ਇੰਨੀ ਕੁ ਜ਼ਬਰਦਸਤ ਰਹਿੰਦੀ ਆ, ਬਹੁਤ ਵਧੀਆ ਰਹਿੰਦੀ ਆ ਕਿ ਸਾਰੇ ਉਲਾਂਭੇ ਆਪਣੇ ਦੂਰ ਹੋ ਜਾਂਦੇ ਆ। Soil Life Gold crop N repeat ਆਪਾਂ ਦੂਸਰੀ ਵਾਰ 1 ਕਿੱਲੇ ਦੇ ਵਿੱਚ ਪਾ ਰਹੇ ਹਾਂ। ਇੱਕੋ ਬਰਤਨ ਦੇ ਵਿੱਚ ਮਿਕਸ ਕਰਕੇ ਦਵਾਈ ਜਦੋਂ ਆਪਾਂ ਰੇਤੇ ਵਿੱਚ ਜਾਂ ਫਿਰ ਰੂੜੀ ਵਿੱਚ ਮਿਲਾ ਕੇ ਤੇ urea ਖਾਦ ਦੇ ਵਿੱਚ ਆਪਾਂ ਜਦੋਂ ਮਿਲਾਉਂਦੇ ਆ ਤੇ ਰਿਜ਼ਲਟ ਲਾਜਵਾਬ ਰਹਿੰਦਾ ਆ। ਇਸ ਤਰ੍ਹਾਂ ਆਪਾਂ ਇੱਕੋ ਬਰਤਨ ਦੇ ਵਿੱਚ ਦਵਾਈ ਮਿਕਸ ਕਰਕੇ ਤੇ ਉੱਤੋਂ ਆਪਾਂ ਕਿਸੇ ਵੀ ਛੋਟੀ ਮੋਟੀ ਲੱਕੜ ਨਾਲ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ, ਤੁਹਾਡੇ ਕੋਲ ਰੇਤਾ ਆ, ਤੁਸੀਂ ਰੇਤੇ 'ਚ ਮਿਲਾ ਸਕਦੇ ਹੋ, ਨਹੀਂ ਤਾਂ ਫਿਰ ਐਦਾਂ ਦੀ ਬਰੀਕ ਬਰੀਕ ਤੁਸੀਂ ਰੂੜੀ ਲੈ ਕੇ ਦਵਾਈ ਉਹਦੇ ਵਿੱਚ ਮਿਲਾ ਕੇ ਤੇ ਉਸ ਤੋਂ ਬਾਅਦ ਖਾਦ ਦੇ ਵਿੱਚ ਮਿਲਾ ਕੇ ਜੇ ਛੱਟਾ ਦਿੰਦੇ ਹੋ ਤਾਂ ਕਾਫੀ ਵਧੀਆ ਰਿਜ਼ਲਟ ਦਿੰਦੀ ਆ ਦਵਾਈ। ਤਾਂ ਮਿਕਸ ਕੀਤੀ ਹੋਈ ਦਵਾਈ ਦੋਸਤੋ, ਇਸ ਤਰ੍ਹਾਂ ਰੂੜੀ ਵਿੱਚ ਆਪਾਂ ਮਿਲਾ ਕੇ
ਵੇਖ ਲੈ ਹੋਰ ਲੈ।
ਨਹੀਂ। ਰੇਤੇ ਨਾਲ ਰਿਜ਼ਲਟ ਕਾਫੀ ਵਧੀਆ ਆਉਂਦਾ ਆ, ਪਰ ਰੇਤੇ ਨਾਲ ਕੀ ਰਹਿੰਦਾ ਹੈ, ਕਿਉਂਕਿ ਰੇਤਾ ਪਾਣੀ ਨੂੰ ਜ਼ਿਆਦਾ ਮਤਲਬ ਕਿ ਡਬਲ ਕਰ ਦਿੰਦਾ ਆ। ਤਾਂ ਇਸ ਕਰਕੇ ਦੂਸਰਾ ਇਹ ਤਰੀਕਾ ਆਪਾਂ ਅਪਣਾਇਆ ਜੋ ਆਹਲੀ ਦੇ ਵਿੱਚ ਮਿਕਸ ਕਰਕੇ ਦਵਾਈ ਪਾਉਣ ਦਾ। ਤਾਂ ਇਹਦੇ ਨਾਲ ਜਿੱਦਾਂ ਕਹਿ ਲਓ, ਗਿੱਲੀ ਦਵਾਈ ਨਹੀਂ ਜ਼ਿਆਦਾ ਹੁੰਦੀ। ਤਾਂ ਦਵਾਈ ਲਗਭਗ ਪੈ ਚੁੱਕੀ ਆ, ਬਾਲਟੀ ਦੇ ਵਿੱਚ ਬਾਲਟੀ ਖਾਲੀ ਆਪਾਂ ਨੇ ਕਰ ਲਈ ਆ। ਤੇ ਇਹ ਹੁਣ ਜੋ ਰੂੜੀ ਇਸ ਖਾਦ ਦੇ ਵਿੱਚ ਮਿਕਸ ਕਰਕੇ ਉਸ ਤੋਂ ਬਾਅਦ ਆਪਾਂ ਝੋਨੇ ਦੇ ਵਿੱਚ ਛੱਟਾ ਦੇ ਦਾਂਗੇ। ਐਦਾਂ ਆਪਾਂ ਖਾਦ ਵਿੱਚ ਮਿਕਸ ਕਰ ਲੈਂਦੇ ਆ ਤੇ ਮਿਕਸ ਕਰਨ ਤੋਂ ਬਾਅਦ ਛੱਟਾ ਦੇ ਕੇ ਆਸਾਨੀ ਨਾਲ ਆਪਾਂ ਇਹ ਦਵਾਈ ਆਪਣੇ ਖੇਤ ਦੇ ਵਿੱਚ ਪਾ ਲੈਂਦੇ ਆ। ਤਾਂ ਜਿਵੇਂ ਜਿਵੇਂ ਇਹ ਦਵਾਈਆਂ ਆਪਣੀ ਫਸਲ ਦੇ ਵਿੱਚ ਪੈਂਦੀਆਂ ਰਹਿੰਦੀਆਂ, ਆਪਣੀ ਜ਼ਮੀਨ ਦੇ ਵਿੱਚ ਪੈਂਦੀਆਂ ਰਹਿੰਦੀਆਂ ਆ, ਤਾਂ urea ਖਾਦ, DAP ਖਾਦ, ਇਹਨਾਂ ਤੋਂ ਇਲਾਵਾ ਹੋਰ ਵੀ ਜਿੰਨੀਆਂ ਲਿਕੁਇਡ ਦਵਾਈਆਂ ਕੈਮੀਕਲ ਵਾਲੀਆਂ ਆਉਂਦੀਆਂ ਆ, ਤਾਂ ਉਹ ਆਪਾਂ ਬਿਲਕੁਲ ਆਪਣੇ ਫਸਲਾਂ ਦੇ ਵਿੱਚੋਂ ਬੰਦ ਕਰ ਸਕਦੇ ਹਾਂ।
ਜਦੋਂ ਇਹ ਲੌਂਗ ਟਾਈਮ ਆਪਣੀ ਫਸਲ ਦੇ ਵਿੱਚ ਪੈਂਦੀ ਰਹੇਗੀ ਤਾਂ ਆਪਣੀ ਫਸਲ ਦੀ ਪੈਦਾਵਾਰ ਚੰਗੀ ਰਹੇਗੀ, ਜ਼ਮੀਨ ਦੇ ਵਿੱਚੋਂ ਜ਼ਹਿਰ ਦੀ ਮਾਤਰਾ ਘੱਟ ਹੋ ਜਾਏਗੀ ਤੇ ਜਦੋਂ ਜ਼ਹਿਰ ਦੀ ਮਾਤਰਾ ਜ਼ਮੀਨ ਦੇ ਵਿੱਚੋਂ ਘੱਟ ਹੋ ਜਾਏਗੀ ਤਾਂ ਉਦੋਂ ਹੀ ਆਪਾਂ ਬਿਮਾਰੀਆਂ ਤੋਂ ਵੀ ਮੁਕਤ ਹੋ ਜਾਂਗੇ। ਕਿਉਂਕਿ ਅੱਜ ਪੈਸਟੀਸਾਈਡ ਤੋਂ ਲਿਆ ਲਿਆ ਕੇ, ਕੈਮੀਕਲ ਵਾਲੀ ਦਵਾਈਆਂ ਖਾ ਖਾ ਕੇ ਫਸਲਾਂ ਦੇ ਵਿੱਚ ਜਦੋਂ ਆਪਾਂ ਪਾਉਂਦੇ ਹਾਂ ਤਾਂ ਉਹੀ ਫਸਲ ਆਪਾਂ ਖਾਂਦੇ ਹਾਂ ਤਾਂ ਕਾਫੀ ਜੋ ਆਪਾਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਆ। ਦਵਾਈ ਪੂਰੀ ਤਰ੍ਹਾਂ ਮਿਕਸ ਹੋ ਗਈ ਹੈ ਖਾਦ ਵਿੱਚ। ਗੱਟੇ 'ਚ ਪਾ ਕੇ ਤੇ ਲਿਜਾ ਕੇ ਜ਼ਮੀਨ ਦੇ ਲਾਗੇ ਤੇ ਝੋਲੀਆਂ 'ਚ ਪਾ ਪਾ ਕੇ ਛਿੱਟਾ ਦੇ ਦਾਂਗੇ। ਤਾਂ ਅੱਗੇ ਚੱਲ ਕੇ ਦਿਖਾਉਂਦੇ ਆ ਤੁਹਾਨੂੰ ਜਿਹੜੇ ਫਸਲ ਦੇ ਵਿੱਚ ਇਹ ਦਵਾਈ ਆਪਾਂ ਪਾਉਣੀ ਆ। ਤਾਂ ਲਓ ਵੀ ਦੋਸਤੋ, ਇਹ ਦਵਾਈ ਆਪਣੇ ਜ਼ਮੀਨ ਦੇ ਕੋਲ ਆ ਗਈ ਹੈ ਜਿਹਦੇ ਵਿੱਚ ਪਾਉਣੀ ਆ। ਤੇ ਗੱਟੇ ਤੋਂ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ ਕਿ ਪੂਰੇ ਗੱਟੇ ਦੇ ਵਿੱਚੋਂ ਕਿੰਨੀ ਕਿਲੋ ਘੱਟ ਖਾਦ ਹੋ ਸਕਦੀ ਆ। ਬਾਕੀ ਜੋ ਆਪਾਂ ਦਵਾਈਆਂ ਮਿਕਸ ਕੀਤੀਆਂ ਆ, ਉਹ ਤੁਹਾਨੂੰ ਪਹਿਲਾਂ ਦਿਖਾ ਹੀ ਦਿੱਤਾ ਆ। ਦੁਬਾਰਾ ਫਿਰ ਆਪਾਂ ਝੋਲੀ ਦੇ ਵਿੱਚ ਪਾਈ ਹੋਈ ਦਵਾਈ ਵੀ ਤੁਹਾਨੂੰ ਦਿਖਾ ਦਿੰਦੇ ਆ। ਤਾਂ ਇਹ ਦਵਾਈ ਆਪਣੀ ਰਹੇਗੀ ਜੋ ਰੂੜੀ ਵਿੱਚ ਮਿਕਸ ਕਰਕੇ ਤੇ ਖਾਦ ਵਿੱਚ ਮਿਲਾਈ ਗਈ ਆ। ਤਾਂ ਇੱਧਰ ਬਾਕੀ ਜੋ ਗੱਟੇ ਦੇ ਵਿੱਚ ਪਈ ਖਾਦ ਆ, ਜੋ ਦਵਾਈ ਆ, ਤਾਂ ਰਿਪੀਟ ਆਪਾਂ ਦੂਸਰੀ ਵਾਰ ਪਾਉਣ ਲੱਗਿਆ, ਪੂਰੇ 10ਵੇਂ ਦਿਨ ਬਾਅਦ ਪੈ ਰਹੀ ਆ, ਕਿਉਂਕਿ ਕੰਮ ਕਾਰ ਦੇ ਵਿੱਚੋਂ ਸਮਾਂ ਹੀ ਨਹੀਂ ਮਿਲਿਆ ਤੇ ਜਿਵੇਂ ਹੀ ਅੱਜ ਸਮਾਂ ਮਿਲਿਆ ਤੇ ਦਵਾਈ ਆਪਾਂ ਰਿਪੀਟ ਪਾ ਰਹੇ ਹਾਂ। ਇਹ ਝੋਨਾ ਹੈ ਦੋਸਤੋ, ਜਿਹਦੇ ਵਿੱਚ ਦਵਾਈ ਪਾ ਰਹੇ ਹਾਂ। ਪੂਰਾ 1 ਕਿੱਲਾ ਆਪਾਂ ਇਹਨਾਂ ਦਵਾਈਆਂ ਨੂੰ ਦਿੱਤਾ ਆ ਕਿ ਜੋ ਜੋ ਵੀ ਕੰਪਲੀਟ ਟਰੀਟਮੈਂਟ ਰਹੇਗਾ ਝੋਨੇ ਦਾ, ਤਾਂ ਆਪਣੀਆਂ ਇਹ ਔਰਗੈਨਿਕ ਦਵਾਈਆਂ ਨਾਲ ਹੀ ਰਹੇਗਾ। ਲੋੜ ਮੁਤਾਬਕ ਆਪਾਂ urea ਖਾਦ ਦਾ ਇਸਤੇਮਾਲ ਕਰਾਂਗੇ। ਝੋਨਾ ਤੁਹਾਡੇ ਸਾਹਮਣੇ ਹੀ ਹੈ। ਇੱਧਰ ਝੋਨਾ 6 ਕਨਾਲਾਂ, ਜਿਹਦੇ ਵਿੱਚ ਵੀਰ ਨੇ DAP ਖਾਦ ਤੇ ਨਾਲ ਦੋ ਜਿੰਕਾਂ ਦਾ ਯੂਜ਼ ਕੀਤਾ ਆ। ਤਾਂ ਪੱਤਰ ਇਹਦੇ ਝੋਨੇ ਦੇ ਵਿੱਚੋਂ ਵਿੱਚੋਂ ਹਾਲੇ ਵੀ ਪੀਲੇ ਪੀਲੇ ਆ। ਤੇ ਆਪਣੇ ਜਿੱਧਰ ਔਰਗੈਨਿਕ ਦਵਾਈਆਂ ਦੇ ਨਾਲ ਆਪਾਂ urea ਖਾਦ ਲੋੜ ਅਨੁਸਾਰ ਪਾਈ ਆ, ਤੇ ਝੋਨਾ ਬਿਲਕੁਲ ਹਰਾ ਆ, ਕਾਲਾ ਆ ਝੋਨਾ, ਕਿਤੇ ਵੀ ਆਪਾਂ ਨੂੰ ਕੋਈ ਪੀਲਾ ਪੱਤਾ ਨਜ਼ਰ ਨਹੀਂ ਆਇਆ।
ਤਾਂ ਇਹ ਝੋਨਾ ਆ, ਖਾਦ ਪੈ ਰਹੀ ਹੈ, ਦੇਖ ਸਕਦੇ ਹੋ। ਤਾਂ ਝੋਨਾ ਦੋਸਤੋ ਤੁਸੀਂ ਦੇਖਿਆ ਹੀ ਹੈ, ਜਿਹਦੇ ਵਿੱਚ ਦਵਾਈ ਆਪਾਂ ਔਰਗੈਨਿਕ ਦਵਾਈ ਦੇ ਨਾਲ ਨਾਲ urea ਖਾਦ ਆਪਾਂ ਲੋੜ ਅਨੁਸਾਰ ਪਾ ਰਹੇ ਹਾਂ, ਤੇ ਉਹ ਵੀ ਝੋਨਾ ਤੁਹਾਨੂੰ ਦਿਖਾਇਆ ਹੀ ਹੈ। ਤਾਂ ਇਹਦਾ ਰੰਗ ਤੇ ਦੂਸਰੇ ਝੋਨੇ ਦਾ ਰੰਗ ਆਪਾਂ ਆਉਣ ਵਾਲੇ ਦੋ ਤਿੰਨਾਂ ਦਿਨਾਂ ਬਾਅਦ ਦੁਬਾਰਾ ਫਿਰ ਤੁਹਾਨੂੰ ਵੀਡੀਓ ਦੇ ਵਿੱਚ ਟਾਈਮ ਬਣਾ ਤਾਂ ਜ਼ਰੂਰ ਦਿਖਾਵਾਂਗੇ। ਤਾਂ ਵੀਰੇ ਦੇ ਮੂੰਹੋਂ ਤੁਸੀਂ ਸੁਣਿਆ ਹੀ ਹੈ ਕਿ ਉਹਦੇ ਝੋਨੇ ਵਿੱਚ ਉਹਨੇ ਟਰੀਟਮੈਂਟ ਕੀਤਾ ਤਾਂ ਉਹਦਾ ਰਿਐਕਸ਼ਨ ਕਿੱਦਾਂ ਦਾ ਰਿਹਾ ਤੇ ਆਪਣੀਆਂ ਦਵਾਈਆਂ ਪਾਉਣ ਦੇ ਨਾਲ ਇਸ ਝੋਨੇ ਦਾ ਰਿਐਕਸ਼ਨ ਕਿੱਦਾਂ ਦਾ ਰਿਹਾ। ਤੇ ਉਹਨਾਂ ਇਹ ਵੀ ਗੱਲ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਕਰੀਬਨ ਹੀ ਆਪਣੀ ਦਵਾਈਆਂ ਦਾ ਜ਼ਿਆਦਾ ਯੂਜ਼ ਆਪਦੀਆਂ ਫਸਲਾਂ ਦੇ ਵਿੱਚ ਕਰਨਗੇ। ਲੋੜ ਪੈਣ ਤੇ ਪੈਸਟੀਸਾਈਡ ਤੋਂ ਲਿਆ ਕੇ ਦਵਾਈਆਂ ਜ਼ਰੂਰ ਪਾ ਸਕਦੇ ਆ, ਅਦਰਵਾਈਜ਼ ਆਪਣੀਆਂ ਦਵਾਈਆਂ ਹੀ ਫਸਲਾਂ ਦੇ ਵਿੱਚ ਪੈਣਗੀਆਂ। ਤਾਂ ਇਹਦੇ ਨਾਲ ਕੀ ਹੈ, ਫਸਲ ਦੀ ਪੈਦਾਵਾਰ ਚੰਗੀ ਰਹੇਗੀ, ਫਸਲ ਦੇ ਵਿੱਚੋਂ ਜ਼ਹਿਰ ਘਟੇਗੀ। ਤੇ ਜਦੋਂ ਫਸਲ ਦੇ ਵਿੱਚੋਂ ਜ਼ਹਿਰ ਘਟੇਗੀ ਤਾਂ ਉਹ ਫਸਲ ਜਦੋਂ ਆਪਾਂ ਘਰਾਂ ਦੇ ਵਿੱਚ ਆਪਦੇ ਡਰੰਮਾਂ 'ਚ ਪਾਉਂਦੇ ਹਾਂ, ਆਪਾਂ ਖਾਂਦੇ ਹਾਂ, ਤਾਂ ਆਪਣੀ ਸਿਹਤ ਵੀ ਤੰਦਰੁਸਤ ਰਹਿੰਦੀ ਆ। ਤਾਂ ਇਸੇ ਤਰ੍ਹਾਂ ਹੀ ਵੱਧ ਤੋਂ ਵੱਧ ਵੀਰ ਇਹਨਾਂ ਦਵਾਈਆਂ ਦਾ ਇਸਤੇਮਾਲ ਕਰਨ ਤਾਂ ਜੋ ਜ਼ਹਿਰ ਰਹਿਤ ਫਸਲ ਖਾ ਕੇ ਬਿਮਾਰੀਆਂ ਤੋਂ ਬਚ ਸਕਣ। ਤੇ ਟਾਈਮ ਬਹੁਤ ਜ਼ਿਆਦਾ ਹੋ ਗਿਆ, ਤਾਂ ਵੀਡੀਓ ਨੂੰ ਇੱਥੇ ਕਰਦੇ ਹਾਂ ਖਤਮ। ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਲਾਜ਼ਮੀ ਦੱਸਣਾ। ਜਿਨ੍ਹਾਂ ਨੇ ਹਾਲੇ ਤੱਕ ਵੀ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਨੂੰ ਕਰ ਲਓ ਕਲਿੱਕ, ਤਾਂ ਜੋ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਰੱਬ ਰਾਖਾ।